ਧੱਕੇ ਨਾਲ ਵੀ ਸਾਡੇ ਇਹੀ ਰੋਜੀ ਰੋਟੀ ਆ। ਸਾਡੇ ਕੋਲ ਪੰਚਾਇਤੀ ਜ਼ਮੀਨ ਦੇ ਇਲਾਵਾ ਹੋਰ ਕੋਈ ਵੀ ਜ਼ਮੀਨ ਸੇਖੋਵਾਲ ਦੀ ਹੈ ਨਹੀਂ, ਜਿੰਨਾ ਵੀ ਰਕਬਾ ਸਾਰਾ ਪੰਚਾਇਤ ਦਾ। ਤੇ ਇਹਨਾਂ ਨੇ ਮਤਲਬ ਧੋਖਾ ਧੜੀ ਇਹ ਹੋਈ ਆ ਸਾਡੇ ਨਾਲ ਸ਼ਰੇਆਮ। ਤੇ ਅੱਜ ਵੀ ਜੰਗਲਾਤ ਮਹਿਕਮੇ ਨੇ ਤਰਵੰਜਾ ਕਿੱਲੇ ਵਿੱਚੋਂ ਇਹ ਸੇਲ ਕਰਤੇ ਆ। ਸਾਡਾ ਚਾਰ ਸੌ ਸੋਲਾਂ ਕਿੱਲਿਆਂ ਦੇ ਵਿੱਚੋਂ ਤਰਵੰਜਾ ਕਿੱਲੇ ਇਹਨਾਂ ਨੇ ਅੱਗੇ ਸੇਲ ਕਰਤੇ ਆ। ਹਾਈ ਕੋਰਟ ਦੇ ਕੇਸ ਚੱਲਣ ਤੋਂ ਬਾਵਜੂਦ ਵੀ ਸਾਡੀ ਜ਼ਮੀਨ ਦੇ ਵਿੱਚ ਇਹ ਅੱਜ ਅੱਗੇ ਸੇਲ ਹੋਈ ਜਾ ਰਹੀ। ਕੁਝ ਆ ਆ ਮਾਛੀਆਂ ਦੇ ਅੱਗੇ ਹੱਦ ਆ ਗਈ ਆ ਤਰਵੰਜਾ ਕਿੱਲੇ।
ਹਾਂਜੀ। ਇਹ
ਇਹ ਸੇਖੋਵਾਲ ਆ, ਪਰੇ ਅੱਗੇ ਮਾਛੀਆਂ ਦੀ ਹੱਦ ਆ ਜੀ, ਅੱਗੇ ਪਿੰਡ ਵੀ ਮਾਛੀਆਂ ਦਿਸ ਰਿਹਾ। ਇਸ ਤੋਂ ਅਗਲੇ ਬੰਨੇ ਅ- ਅੱਗੇ ਹੈਦਰਾ ਨਗਰ ਪੈ ਜਾਂਦਾ। ਇਹ ਤਰਵੰਜਾ ਕਿੱਲੋ ਉਹ ਤ- ਤੱਕ ਜਾਂਦੇ ਆ।
ਅਸੀਂ ਤੇ ਉੱਨੀ ਸੌ ਚੁਰਾਨਵੇਂ ਦੇ ਵਾਹੁਣੇ ਪਏ ਆ, ਚੁਰਾਨਵੇਂ ਬਾਨਵੇਂ ਦੇ।
ਅੱਛਾ ਜੀ।
ਮੁੱਲ ਖਰੀਦੀ ਆ ਵੀਰੇ ਅਸੀਂ ਉਧਰੋਂ ਅਠਾਰਾਂ ਕਿੱਲੇ, ਕੋਈ ਪੈਸਾ ਨਹੀਂ ਆਇਆ ਸਾਡੇ।
ਹੂੰ ਹੂੰ
ਹਾਂ, ਸੇਖੋਵਾਲ ਦੇ ਸਰਪੰਚ ਮੈਂਬਰ ਉਹ ਖਾ ਗਿਆ ਜੋ ਖਾ ਗਏ। ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਸਾਈਨ ਕਦੋਂ ਕੀਤੇ ਆ, ਕਦੋਂ ਜ਼ਮੀਨ ਵਿਕੀ ਆ, ਸਾਨੂੰ ਕੋਈ ਪਤਾ ਨਹੀਂ ਵੀਰ ਜੀ।
ਤਾਂ ਅਨਪੜ੍ਹ ਆ, ਉਹਨੂੰ ਤਾਂ ਕੋਈ ਪਤਾ ਹੀ ਨਹੀਂਗਾ। ਉਹਦੇ ਕੋਲ ਤੇ ਚੈੱਕਾਂ ਤੇ ਸਾਈਨ ਕਰਵਾਏ ਕੇ ਲੈ ਜਾਂਦੇ ਰਹੇ ਆ, ਬੀਬੀ ਇੱਥੇ ਸਾਈਨ ਕਰਦੇ, ਰਕਮ ਅਸੀਂ ਆਪੇ ਭਰ ਲਾਂਗੇ। ਜਿਹੜੇ ਪੰਚਾਇਤ ਦੇ ਪੰਚਾਇਤ ਦੇ ਖਾਤੇ ਇਹਨਾਂ ਨੇ ਪੈਸੇ ਪਾਏ ਸੀ, ਉਹਨਾਂ ਦੇ ਵਿੱਚੋਂ ਵੀ ਕਾਫੀ ਰਕਮ ਮਤਲਬ ਇਹਨਾਂ ਨੇ ਲੈ ਲਈ ਸੀ।
ਪੰਚਾਇਤ ਕੋਲੋਂ ਧੱਕੇ ਨਾਲ ਨਾ ਖਰੀਦੀ ਗਈ ਸੀ।
ਹੂੰ
ਜਿਹੜਾ ਗਲਾਡਾ ਕੰਪਨੀ ਆ ਜਾਂ ਪੰਚਾਇਤ ਮਹਿਕਮਾ, ਉਹਨਾਂ ਨੇ ਪੰਚਾਇਤ ਪਿੰਡ ਦੀ ਪੰਚਾਇਤ ਕੋਲੋਂ ਨਾ ਧੱਕੇ ਨਾਲ ਲਿਖਾ ਲਈ ਜ਼ਮੀਨ।
ਹੂੰ
ਜੋ ਵੀ ਰਜਿਸਟਰੀ ਵਗੈਰਾ ਹੋਈ ਆ, ਧੱਕੇ ਨਾਲ ਹੋਈ ਆ। ਰਾਤ ਦੇ ਸਮੇਂ ਤੇ ਰਜਿਸਟਰੀ ਹੋਈ ਆ।
ਇਹ ਮਿਲਿਆ, ਅਸੀਂ ਆਪਦੀ ਜ਼ਮੀਨ ਬੀਜ ਰਹੇ ਹਾਂ, ਕੇਸ ਚੱਲੀ ਜਾ।
ਆਪਣੇ ਆਪ ਅਫਸਰਾਂ ਨੂੰ ਚਾਹੀਦਾ ਵੀ ਜੇ ਇਹ ਆਰਡਰ ਦੀ ਕਾਪੀ, ਐਵੇਂ ਪਾਗਲ ਥੋੜੀ ਨੇ ਜਿਹੜੇ ਵੀ ਜੱਜ ਬੈਠੇ ਨੇ ਐਡੇ ਐਡੇ ਸੀਨੀਅਰ, ਜਿਹਨੇ ਸਾਨੂੰ ਇਹ ਆਰਡਰ ਦੀ ਕਾਪੀ ਦਿੱਤੀ ਹੈ।
ਨਹੀਂ ਵੀਰ ਜੀ, ਅਸੀਂ ਤਾਂ ਸਾਡੇ ਵਰਗੇ ਹੀ ਆ।
ਸਟੇ ਸਾਡਾ ਹੋਇਆ, ਇਹ ਆ ਕੇ ਐਵੇਂ ਧੱਕੇ ਨਾਲ ਬਾਹਰ ਵਿੱਚ ਜ਼ਮੀਨਾਂ ਦੇ ਬਟਨ ਬੰਦ।
ਸਾਹਿਬ ਨੇ ਇਹ ਗੱਲ ਤੇ ਮੰਨ ਲਈ, ਪ੍ਰੋਜੈਕਟ ਰੱਦ ਕਰਤਾ, ਪਰ ਦੂਜੀ ਗੱਲ ਸਾਡੀ ਉੱਤੇ ਇਹ ਨਹੀਂ ਕੀਤਾ ਵੀ ਸਾਨੂੰ ਪੰਚਾਇਤੀ ਜ਼ਮੀਨ ਪੰਚਾਇਤ ਨੂੰ ਵਾਪਸ ਨਹੀਂ ਕੀਤੀ। ਸੋਲਾਂ ਕਿੱਲੇ ਏਕੜ ਜ਼ਮੀਨ ਸੀ, ਅਠਾਰਾਂ ਲੱਖ ਦੇ ਸਾਢੇ ਅਠਾਰਾਂ ਲੱਖ ਦੇ ਹਿਸਾਬ ਨਾਲ ਇਹਨਾਂ ਪੰਚਾਇਤ ਨੂੰ ਪਾਏ, ਪਰ ਉਹ ਵੀ ਪਹਿਲੋਂ ਪੈਸੇ ਪਾ ਕੇ ਤੇ ਉਹ ਨੂੰ ਵੀ ਧਮਕਾਇਆ ਗਿਆ ਵੀ ਤੇਰੇ ਖਾਤੇ 'ਚ ਪੈਸੇ ਆ ਗਏ, ਹੁਣ ਉੱਧਰ ਰਜਿਸਟਰੀ ਕਰਨੀ ਪੈਣੀ ਆ। ਬਾਵਜੂਦ ਗ੍ਰਾਮ ਸਭਾ ਦਾ ਮਤਾ ਪੈਣ ਦੇ ਬਾਵਜੂਦ ਵੀ ਇਹਨਾਂ ਨੇ ਜਾਣੀ ਧੱਕੇ ਨਾਲ ਇਹ ਇਹ ਜਿਹੜਾ ਬੀਬੀ ਤੋਂ ਸਾਈਨ ਕਰਵਾਏ ਸੀ। ਬੱਤੀ ਸਾਲ ਕੇਸ ਲੜ ਕੇ ਫਿਰ ਪੰਚਾਇਤ ਦੀ ਜ਼ਮੀਨ ਜਿ- ਅਹ ਜਿੱਤੀ ਸੀ ਅਸੀਂ। ਇਹ ਜ਼ਮੀਨ ਜਦੋਂ ਪੱਟੀ ਆ ਪੈਂਹਠ ਤੋਂ ਲੱਗ ਕੇ, ਉਦੋਂ ਦੇ ਵਿੱਚ ਹੀ ਅਸੀਂ ਅ- ਵਿਵਾਦਾਂ ਵਿੱਚ ਫਸੇ ਪਏ ਆ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੱਤਰਕਾਰ ਕਾਬਲ ਸਿੰਘ ਰਾਠੌਰ ਤੇ ਤੁਸੀਂ ਜੁੜੇ ਹੋ Desh Duniya ਲਾਈਵ ਚੈਨਲ ਅਤੇ ਅਖਬਾਰ ਦੇ ਨਾਲ। ਇਹ ਸੇਖੋਵਾਲ ਦੀ ਜਿਹੜੀ ਜ਼ਮੀਨ ਸੀ, ਜਿਹੜੀ ਅੱਜ ਤੋਂ ਪਹਿਲਾਂ ਜਿਹਨੂੰ ਸ਼ਾਮਲਾਟ ਵੀ ਕਿਹਾ ਜਾਂਦਾ ਸੀ ਅਤੇ ਪਿੰਡ ਦੇ ਜੋ ਵਸਨੀਕ ਸਨ ਇਹਦੇ ਵਿੱਚ ਵਹਾਈ ਕਰਦੇ ਸੀ, ਖੇਤੀ ਕਰਦੇ ਸੀ। ਪਿੰਡ ਸੇਖੋਵਾਲ ਦੇ ਸਰਦਾਰ ਕਸ਼ਮੀਰ ਸਿੰਘ ਜੀ ਨੇ ਸਾਨੂੰ ਫੋਨ ਕਰਕੇ ਦੱਸਿਆ ਕਿ ਇਹ ਜਿਹੜੀ ਤਰਵੰਜਾ ਕਿੱਲੇ ਜ਼ਮੀਨ ਹੈ, ਇਸ ਜ਼ਮੀਨ ਦਾ ਸਾਡਾ ਕੇਸ ਵੀ ਚੱਲ ਰਿਹਾ ਅਤੇ ਇਸ ਜ਼ਮੀਨ ਦੇ ਵਿੱਚ ਅੱਜ ਸਰਕਾਰ ਵੱਲੋਂ ਵਣ ਵਿਭਾਗ ਉਹਨਾਂ ਵੱਲੋਂ ਇਹ ਬੂਟੇ ਦੀ ਟਰਾਲੀ ਆਈ ਹੈ ਤੇ ਬੂਟੇ ਲਗਾਏ ਜਾ ਰਹੇ ਆ। ਸੋ ਆਓ ਕਸ਼ਮੀਰ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ, ਕੀ ਮਸਲਾ ਹੈ। ਸਵੇਰ ਦੇ ਇੱਥੇ ਇਕੱਠ ਹੋਇਆ ਹੋਇਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਕੀ ਮਸਲਾ ਹੈ ਤੁਹਾਡਾ ਇੱਥੇ ਪਿੰਡ ਦਾ, ਦੱਸੋ ਜੀ।
ਮਸਲਾ ਇਹ ਜੀ, ਸਾਡੀ ਪੰਚਾਇਤੀ ਜ਼ਮੀਨ ਸੀ, ਤੇ ਪੰ- ਪਿਛਲੀ ਪੰਚਾਇਤ ਨੂੰ ਡਰਾ ਧਮਕਾ ਕੇ ਕਿਸ ਤਰ੍ਹਾਂ ਵੀ ਗਲਾਡਾ ਨੇ ਉਹਦੇ ਧੱਕੇ ਨਾਲ ਹੀ ਮਤਲਬ ਉਹਦੇ ਅਕਾਊਂਟ ਵਿੱਚ ਪੈਸੇ ਪਾ ਦਿੱਤੇ ਤੇ ਇਹਨਾਂ ਨੇ ਉਹਨਾਂ ਕੋਲੋਂ ਰਜਿਸਟਰੀ ਵੀ ਕਰਵਾ ਲਈ। ਅਸੀਂ ਅਜੇ ਇਹ ਗ੍ਰਾਮ ਸਭਾ ਦਾ ਮਤਾ ਪਾ ਕੇ ਤੈਅ ਹੋਇਆ ਸੀ ਸਾਡਾ ਵੀ ਭਾਈ ਅਸੀਂ ਜ਼ਮੀਨ ਪਿੰਡ ਨੇ ਨਹੀਂ ਦੇਣੀ। ਗ੍ਰਾਮ ਸਭਾ ਦੇ ਮ- ਮਤੇ ਦੇ ਉਲਟ ਜਾ ਕੇ ਇਹਨਾਂ ਨੇ, ਮਹਿਕਮੇ ਨੇ, ਅਹ ਗਲਾਡਾ ਨੇ ਤੇ ਸਰਕਾਰੀ ਪ੍ਰਸ਼ਾਸਨ ਨੇ ਮਤਲਬ ਉਹਦੇ ਖਿਲਾਫ ਜਾ ਕੇ ਰਜਿਸਟਰੀ ਕਰਵਾ ਲਈ, ਉਹਦੇ ਉੱਪਰ ਸਾਈਨ ਕਰਵਾ ਲਏ ਸਰਪੰਚ ਕੋਲੋਂ। ਤੇ ਅਸੀਂ ਉਸ ਆਧਾਰ ਦੇ ਉੱਤੇ ਹਾਈ ਕੋਰਟ ਵਿੱਚ ਸਾਡਾ ਕੇਸ ਵੀ ਚੱਲਦਾ ਵੀ ਇਹ ਗਲਤ ਹੋ ਰਿਹਾ ਕੰਮ, ਵੀ ਸਾਨੂੰ ਇਹਦਾ ਇਨਸਾਫ ਦਿੱਤਾ ਜਾ ਵੀ ਇਹ ਜਿਹੜਾ ਧੱਕੇ ਨਾਲ ਵੀ ਸਾਡੇ ਇਹੀ ਰੋਜੀ ਰੋਟੀ ਆ, ਸਾਡੇ ਕੋਲ ਪੰਚਾਇਤੀ ਜ਼ਮੀਨ ਦੇ ਇਲਾਵਾ ਹੋਰ ਕੋਈ ਵੀ ਜ਼ਮੀਨ ਸੇਖੋਵਾਲ ਦੀ ਹੈ ਨਹੀਂ, ਜਿੰਨਾ ਵੀ ਰਕਬਾ ਸਾਰਾ ਪੰਚਾਇਤ ਦਾ। ਤੇ ਇਹਨਾਂ ਨੇ ਮਤਲਬ ਮਤਲਬ ਧੋਖਾ ਧੜੀ ਇਹ ਹੋਈ ਆ ਸਾਡੇ ਨਾਲ ਸ਼ਰੇਆਮ। ਤੇ ਅੱਜ ਵੀ ਹੁਣ ਇਹਨਾਂ ਨੇ ਅੱਗੇ ਸੇਲ ਕਰਤੀ ਆ ਜ਼ਮੀਨ ਜੰਗਲਾਤ ਮਹਿਕਮੇ ਨੂੰ। ਜੰਗਲਾਤ ਮਹਿਕਮੇ ਨੇ ਤਰਵੰਜਾ ਕਿੱਲੇ ਵਿੱਚੋਂ ਇਹ ਸੇਲ ਕਰਤੇ ਆ, ਸਾਡਾ ਚਾਰ ਸੌ ਸੋਲਾਂ ਕਿੱਲਿਆਂ ਦੇ ਵਿੱਚੋਂ ਤਰਵੰਜਾ ਕਿੱਲੇ ਇਹਨਾਂ ਨੇ ਅੱਗੇ ਸੇਲ ਕਰਤੇ ਆ। ਹਾਈ ਕੋਰਟ ਦੇ ਕੇਸ ਚੱਲਣ ਤੋਂ ਬਾਵਜੂਦ ਵੀ ਸਾਡੀ ਜ਼ਮੀਨ ਦੇ ਵਿੱਚ ਇਹ ਅੱਜ ਅੱਗੇ ਸੇਲ ਹੋਈ ਜਾ ਰਹੀ ਆ। ਤੇ ਫਿਰ ਹਾਈ ਕੋਰਟ ਦਾ, ਮਾਨਯੋਗ ਹਾਈ ਕੋਰਟ ਤਾਂ ਫਿਰ ਕੁਛ ਨਾ ਰਹਿ ਗਿਆ ਨਾ ਫਿਰ ਇਹਨਾਂ ਦੇ ਸਾਹਮਣੇ, ਜਾਣੀ ਚੋਰ ਬਜ਼ਾਰੀ ਦੇ ਵਿੱਚ ਜਾਂ ਕਹਿ ਲਓ ਧੱਕੇਸ਼ਾਹੀ ਦੇ ਅੱਗੇ।
ਜਿਹੜੇ ਤੁਹਾਡੇ ਸਰਪੰਚ ਸਾਹਿਬਾਨ ਨੇ ਜਿਹੜੇ ਸਾਈਨ ਕੀਤੇ ਦਸਤਾਵੇਜ਼ਾਂ ਪਰ, ਤੇ ਉਹਦੇ ਵਿੱਚ ਕੀ ਕੁਝ ਲਿਖਿਆ ਸੀਗਾ? ਜਾਣੇ ਅਣਜਾਣੇ ਵਿੱਚ ਤਾਂ ਨਹੀਂ ਸਾਈਨ ਕਰਵਾਏ ਕਿਸੇ ਨੇ?
ਬਿਲਕੁਲ ਜਾਣੇ ਅਣਜਾਣੇ ਵਿੱਚ ਹੀ ਕਰਵਾਇਆ ਜੀ ਇਹ। ਉਹ ਉਹ ਤਾਂ ਅਨਪੜ੍ਹ ਆ, ਉਹਨੂੰ ਤਾਂ ਕੋਈ ਪਤਾ ਹੀ ਨਹੀਂਗਾ। ਉਹਦੇ ਕੋਲ ਤਾਂ ਚੈੱਕਾਂ ਤੇ ਸਾਈਨ ਕਰਵਾਏ ਕੇ ਲੈ ਜਾਂਦੇ ਰਹੇ ਆ, ਬੀਬੀ ਇੱਥੇ ਸਾਈਨ ਕਰਦੇ, ਰਕਮ ਅਸੀਂ ਆਪੇ ਭਰ ਲਾਂਗੇ। ਜਿਹੜੇ ਪੰਚਾਇਤ ਦੇ ਪੰਚਾਇਤ ਦੇ ਖਾਤੇ ਇਹਨਾਂ ਨੇ ਪੈਸੇ ਪਾਏ ਸੀ, ਉਹਨਾਂ ਦੇ ਵਿੱਚੋਂ ਵੀ ਕਾਫੀ ਰਕਮ ਮਤਲਬ ਇਹਨਾਂ ਨੇ ਲੈ ਲਈ ਸੀ।
ਹੂੰ
ਇਹ ਰਕਮ ਮਤਲਬ ਮਹਿਕਮੇ ਵਾਲੇ ਲਾ ਲਓ ਜਾਂ ਪੰਚਾਇਤ ਮਹਿਕਮਾ ਹੀ ਲਾ ਲਓ ਜਾਂ ਕਿਸ ਤਰ੍ਹਾਂ ਵੀ ਲਾ ਲਓ, ਜਿਨ ਜਿਨ੍ਹਾਂ ਦਾ ਹੱਕ ਬਣਦਾ ਸੀ ਕੋਈ ਵੀ, ਇਹਨਾਂ ਪੰਚਾਇਤ ਨੂੰ ਬੇਵਕੂਫ ਬਣਾ ਕੇ ਨਾਲੇ ਤੇ ਜ਼ਮੀਨ ਲੈ ਲਈ ਤੇ ਨਾਲੇ ਉਹ ਜਿਹੜੇ ਪੈਸੇ ਸੀ, ਪੈਸੇ ਵੀ ਉਹੀ ਅੱਧੇ ਦੇ ਲਗਭਗ ਉਹ ਵੀ ਖਾ ਉਹ ਵੀ ਖਾ ਗਏ ਆ। ਅਬ ਜਿਹੜਾ ਆਪਣਾ ਪੰਚਾਇਤ ਮਹਿਕਮਾ ਜਾਂ ਕੋਈ ਹੋਰ ਜਾਂ ਸਰਕਾਰੀ ਤੰਤਰ, ਇਹ ਵਿੱਚ ਰਲ ਕੇ ਵੀ ਬੀਬੀ ਤੈਨੂੰ ਕੁਛ ਨਹੀਂ ਹੋਣ ਦਿੰਦੇ। ਅੱਜ ਕੱਲ ਉਹਦੇ ਸਰਪੰਚ ਸਰਪੰਚ ਤੇ ਵੀ ਕੇਸ ਬਣਿਆ ਪਿਆ ਆ, ਉਹ ਉਹਦੇ ਉੱਤੇ ਕੇਸ ਵਿਜੀਲੈਂਸ ਦਾ ਬਣਿਆ ਆ ਤੇ ਹੁਣ ਉਹ ਵੀ ਫਸੀ ਪਈ ਆ। ਤੇ ਹੁਣ ਇਹ ਜੇ ਕੋਈ ਗ- ਗੱਲ ਕਰਦੇ, ਕਹਿੰਦੇ ਆ ਨਹੀਂ ਜੀ ਕੁਛ ਨਹੀਂ ਹੋਣ ਦਿੰਦੇ, ਕੁਛ ਨਹੀਂ ਹੋਣ ਦਿੰਦੇ, ਪਰ ਹੋਣ ਦਿੰਦੇ। ਤੇ ਹੁਣ ਜਿਹਦੇ ਕੋਲ ਸਾਈਨ ਕਰਵਾ ਕੇ ਲੈ ਗਿਆ, ਹੁਣ ਤੇ ਬਾਕੀ ਸਰਕਾਰੀ ਮਹਿਕਮਾ ਵੀ ਹੁਣ ਇਹੋ- ਉਹੀ ਮਹਿਕਮਾ ਹੁਣ ਇਹਨਾਂ ਨੂੰ ਪੁੱਛਦਾ ਵੀ ਇਹ ਤਾਂ ਬੀਬੀ ਪੈਸੇ ਕਿੱਥੇ ਖਰਚੇ ਆ।
ਤੇ ਇਹ ਜਿਹੜੇ ਬੀਬੀ ਸਰਪੰਚ ਜੀ ਦੀ ਤੁਸੀਂ ਗੱਲ ਕਰ ਅਹ ਕਰ ਰਹੇ ਹੋ, ਇਹ ਮੌਜੂਦਾ ਸਰਪੰਚ ਹੈ ਜਾਂ ਸਾਬਕਾ ਸਰਪੰਚ ਹੈ ਜੀ?
ਹੁਣ ਸਾਬਕਾ ਹੋ ਗਈ ਜੀ, ਹੋਰ ਸਰਪੰਚ ਹੁਣ ਨਵੀਂ ਬੀਬੀ ਬਣ ਗਈ ਆ ਤੇ ਇਹ ਵੀ ਹੁਣ ਵੀ ਬੀਬੀ ਆ ਸਰਪੰਚ। ਤੇ ਪਰ ਇਹ ਜਿਹੜੀ ਪੁਰਾਣੀ ਸਰਪੰਚ ਸੀ, ਉਹਦੇ ਨਾਲ ਵੀ ਧੋਖਾ ਹੋਇਆ ਜਾਂ ਜਾਣਬੁੱਝ ਕੇ ਧੋਖਾ ਹੋਇਆ ਜਾਂ ਕਿਸ ਤਰ੍ਹਾਂ ਵੀ ਲਾ ਲਓ, ਸਾਨੂੰ ਇਸ ਗੱਲ ਦਾ ਪਤਾ ਨਹੀਂ। ਜਦ ਜਿਹਨੂੰ ਪੈਸੇ ਦਿਸਦੇ ਹੁੰਦੇ ਆ, ਉਹ ਅ, ਆਪਣੇ ਬੰਦਿਆਂ ਨੂੰ ਵੀ, ਪਿੰਡ ਨੂੰ ਵੀ ਛੱਡ ਦਿੱਤਾ ਛੱਡ ਦਿੰਦਾ ਤੇ ਰਿਸ਼ਤੇਦਾਰੀ ਵੀ ਛੱਡ ਦਿੰਦੇ ਆ। ਤੇ ਸਾਨੂੰ ਤੇ ਐਵੇਂ ਲੱਗਿਆ ਵੀ ਸਾਨੂੰ ਰਿਸ਼ਤੇਦਾਰ ਹੀ ਇਹ ਪੰਚਾਇਤ ਮਹਿਕਮੇ ਵਾਲੇ ਉਹਨੂੰ ਲੱਗਣ ਲੱਗ ਗਏ ਤੇ ਗਲਾਡਾ ਵਾਲੇ ਲੱਗਣ ਲੱਗ ਗਏ ਵੀ ਸਾਡੇ ਰਿਸ਼ਤੇਦਾਰ ਵੀ ਇਹੀ ਆ। ਤੇ ਅੱਜ ਇਹ ਅੱਗੇ ਸੇਲ ਕਰ ਰਹੇ ਆ, ਸਾਡੇ ਚਾਰ ਸਾਲ ਹੋ ਗਏ ਸਾਡੇ ਹਾਈ ਕੋਰਟ ਵਿੱਚ ਕੇਸ ਚੱਲਦੇ ਨੂੰ ਵੀ, ਪਰ ਅੱਗੇ ਉਹਦੀ ਸੁਣਵਾਈ ਨਹੀਂ ਹੋ ਰਹੀ ਤੇ ਅੱਗੇ ਇਹ ਇਹ ਜ਼ਮੀਨ ਸੇਲ ਕਰੀ ਜਾਂਦਾ ਗਲਾਡਾ।
ਤੇ ਜਿਹੜੀ ਜ਼ਮੀਨ ਪਿੱਛੇ ਜਿਹਾ ਰੌਲਾ ਸੀਗਾ ਵੀ ਅ, ਮੱਤੇਵਾੜੇ ਜੰਗਲੀ ਜ਼ਮੀਨ ਦੇ ਵਿੱਚ ਬਹੁਤ ਵੱਡੀ ਇੰਡਸਟਰੀ ਲੱਗੀ ਜਾ ਰਹੀ ਹੈ, ਅ, ਤੇ ਕਿਸੇ ਉਹ ਉਹੀ ਜ਼ਮੀਨ ਇਹ ਤਾਂ ਨਹੀਂ ਹੈਗੀ?
ਉਹੀ ਜ਼ਮੀਨ ਆ ਜੀ ਇਹ।
ਹੂੰ
ਉਹ- ਉਹਦੇ ਨਾਲ ਮੱਤੇਵਾੜੇ ਜੰਗਲ ਵਾਲੀ ਦੀ ਨਾਲ ਕਰਕੇ ਵੀ ਤੇ ਸਾਡੀ ਵੀ, ਸਾਡੇ ਪਿੰਡ ਦੀ ਵੀ, ਸੇਖੋਵਾਲ ਦੀ ਵੀ ਚਾਰ ਸੌ ਏਕੜ ਜ਼ਮੀਨ, ਚਾਰ ਸੌ ਸੋਲਾਂ ਏਕੜ ਜ਼ਮੀਨ ਆ, ਉਹੀ ਜ਼ਮੀਨ ਆ ਇਹ।
ਹੂੰ
ਤੇ ਉਹ ਇੰਡਸਟਰੀ ਤੇ ਹੋ ਗਈ ਕੈਂਸਲ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹ ਤੇ ਇੰਡਸਟਰੀ ਤੇ ਕੈਂਸਲ ਕਰਤੀ, ਪਰ ਮਾਨ ਸਾਹਿਬ ਨੇ ਇਹ ਵੀ ਕਿਹਾ ਸੀ ਵੀ ਪੰਚਾਇਤੀ ਜ਼ਮੀਨਾਂ ਪੰਚਾਇਤ ਨੂੰ ਵਾਪਸ ਕਰ ਦਾਂਗੇ, ਤੇ ਪਰ ਹੁਣ ਅਜੇ ਤੱਕ ਬਾਈ ਤੋਂ ਲੱਗ ਕੇ ਤੇ ਅੱਜ ਤੱਕ, ਯਾਨੀ ਅੱਜ ਅਠਾਈ ਤਰੀਕ ਹੋ ਗਈ ਆ, ਅੱਜ ਪੱਚੀ ਦੀ ਵੀ ਗਿਆਰ੍ਹਵੇਂ ਮਹੀਨੇ ਦੀ, ਤੇ ਅਜੇ ਤੱਕ ਕੋਈ ਸਰਕਾਰ ਵੱਲੋਂ ਕੋਈ ਇਹੋ ਜਿਹਾ ਨਹੀਂ ਆਇਆ ਵੀ ਫਰਮਾਨ ਵੀ ਇਹ ਜ਼ਮੀਨ ਪੰਚਾਇਤਾਂ ਨੂੰ ਵਾਪਸ ਕੀਤੀ ਜਾਵੇ।
ਹੂੰ ਹੂੰ ਹੂੰ
ਤੇ
ਤੇ ਜਿਹੜੇ ਤੁਹਾਡੇ ਖਾਤੇ ਵਿੱਚ ਪੈਸੇ ਪਏ ਆ, ਉਹ ਕੀ ਏਕੜ ਦੇ ਹਿਸਾਬ ਨਾਲ ਪਾਏ ਗਏ ਜੀ?
ਉਹ ਸਾਢੇ ਅਠਾਰਾਂ ਲੱਖ ਦੇ ਹਿਸਾਬ ਨਾਲ ਪਾਏ ਸੀ ਜੀ ਇਹਨਾਂ ਨੇ, ਤੇ ਸਾਢੇ ਚਾਰ ਸੌ ਸੋਲਾਂ ਕਿੱਲੇ ਏਕੜ ਜ਼ਮੀਨ ਸੀ, ਅਠਾਰਾਂ ਲੱਖ ਦੇ ਸਾਢੇ ਅਠਾਰਾਂ ਲੱਖ ਦੇ ਹਿਸਾਬ ਨਾਲ ਇਹਨਾਂ ਪੰਚਾਇਤ ਨੂੰ ਪਾਏ।
ਹੂੰ ਹੂੰ
ਪਰ ਉਹ ਵੀ ਪਹਿਲੋਂ ਪੈਸੇ ਪਾ ਕੇ ਤੇ ਉਹ ਨੂੰ ਵੀ ਧਮਕਾਇਆ ਗਿਆ ਵੀ ਤੇਰੇ ਖਾਤੇ 'ਚ ਪੈਸੇ ਆ ਗਏ, ਹੁਣ ਉੱਧਰ ਰਜਿਸਟਰੀ ਕਰਨੀ ਪੈਣੀ ਆ। ਬਾਵਜੂਦ ਗ੍ਰਾਮ ਸਭਾ ਦਾ ਮਤਾ ਪੈਣ ਦੇ ਬਾਵਜੂਦ ਵੀ ਇਹਨਾਂ ਨੇ ਜਾਣੀ ਧੱਕੇ ਨਾਲ ਇਹ ਜਿਹੜਾ ਬੀਬੀ ਤੋਂ ਸਾਈਨ ਕਰਵਾਏ ਸੀ ਇਹਨਾਂ ਨੇ।
ਤੁਸੀਂ ਜਿਵੇਂ ਕਿਸਾਨ ਜਥੇਬੰਦੀਆਂ ਉਹਨਾਂ ਨਾਲ ਕੋਈ ਸੰਪਰਕ ਨਹੀਂ ਕੀਤਾ, ਕਿਉਂਕਿ ਇਹ ਜ਼ਮੀਨਾਂ ਦੇ ਵਿੱਚ ਕਿਸਾਨ ਵਾਹੀ ਕਰਦੇ ਸੀਗੇ, ਉਹਨਾਂ ਨੇ ਕਿਸਾਨਾਂ ਦੇ ਨਾਲ ਕੋਈ ਗੱਲਬਾਤ ਕੀਤੀ ਇਸ ਬਾਰੇ?
ਦੇਖੋ ਜੀ, ਹੁਣ ਅਸੀਂ ਤੇ ਕਿਹਾ ਵੀ ਚਲੋ ਸਾਨੂੰ ਜਾਂ ਸਰਕਾਰ ਕੋਈ ਇਨਸਾਫ ਦੇ ਦੂਗੀ ਜਾਂ ਹਾਈ ਕੋਰਟ ਸਾਨੂੰ ਕੋਈ ਇਨਸਾਫ ਦੇਊਗਾ। ਹੁਣ ਜਿਵੇਂ ਅੱਗੇ ਜ਼ਮੀਨ ਸੇਲ ਹੋਣ ਲੱਗੀ ਆ, ਅਸੀਂ ਹੁਣ ਤੇ ਇਹੀ ਕਰਾਂਗੇ ਵੀ ਪੂਰਾ ਕਿਸਾਨ ਜਥੇਬੰਦੀਆਂ ਨੇ ਵੀ ਗੱਲ ਕਰਾਂਗੇ, ਭਾਈ ਇਹ ਜਿਹੜਾ ਸਾਡਾ ਧੱਕਾ ਹੋ ਰਿਹਾ ਸਾਡੀ ਮਦਦ ਕਰੋ।
ਤੇ ਤੁਸੀਂ ਕੀ ਮੰਗ ਕਰਦੇ ਹੋ ਜੀ ਕਿਸਾਨ ਜਥੇਬੰਦੀਆਂ ਜਾਂ ਸਰਕਾਰਾਂ ਤੋਂ, ਜਾਂ ਕੋਈ ਉਮੀਦ ਰੱਖ ਰਹੇ ਹੋ, ਤੇ ਤੁਸੀਂ ਕੀ ਮੰਗ ਕਰਦੇ ਹੋ ਜੀ?
ਅਸੀਂ ਤੇ ਸਰਕਾਰ ਤੋਂ ਵੀ ਅਜੇ ਤੱਕ ਉਮੀਦ ਵਿੱਚ ਬੈਠੇ ਹਾਂ ਵੀ ਸਰਕਾਰ ਸਾਡੀ ਪੰਚਾਇਤ ਦੀ ਜ਼ਮੀਨ ਸਾਨੂੰ ਵਾਪਸ ਦੇ ਦੇ, ਤੇ ਅਸੀਂ ਜੋ ਵੀ ਹੈਗਾ ਜਿਵੇਂ ਵੀ ਸਰਕਾਰ ਦਾ ਲੱਗੂਗਾ, ਜਿਵੇਂ ਠੀਕ ਲੱਗਦਾ, ਜਿਵੇਂ ਮਾਨ ਸਾਹਿਬ ਨੇ ਕੀਤਾ ਸੀ, ਵਾਅਦਾ ਕੀਤਾ ਸੀ ਵੀ ਸਾਡੀਆਂ ਛੇ ਮੰਗਾਂ ਸੀ ਉਦੋਂ ਜਦੋਂ ਪੀਐਸਸੀ ਨਾਲ ਇਹਨਾਂ ਦਾ ਸਮਝੌਤਾ ਹੋਇਆ ਸੀ, ਤੇ ਕਹਿੰਦੇ ਵੀ ਤੁਸੀਂ ਬਾਕੀ ਦਾ ਕੰਮ ਛੱਡੋ ਤੇ ਤੁਸੀਂ ਤੁਹਾਡਾ ਪ੍ਰੋਜੈਕਟ ਕਰ ਦੇਣ ਇਰਾਦਾ ਤੇ ਜ਼ਮੀਨਾਂ ਪੰਚਾਇਤੀ ਜ਼ਮੀਨਾਂ ਪੰਚਾਇਤ ਨੂੰ ਵਾਪਸ ਕਰ ਦਾਂਗੇ, ਤੇ ਬਾਕੀ ਜਿਹੜਾ ਤੁਹਾਡੀ ਹੋਰ ਵੀ ਜਿਹੜਾ ਵਾਤਾਵਰਨ ਨਹੀਂ ਖਰਾਬ ਕਰਾਂਗੇ।
ਜੀ
ਸਾਡਾ ਵਾਤਾਵਰਨ ਦੇ ਸੰਬੰਧ ਵਿੱਚ ਹੀ ਸੀ ਨਾ ਜ਼ਿਆਦਾ ਇਹ ਕੰਮ ਵੀ ਇੱਥੇ ਇੰਡਸਟਰੀ ਲੱਗਦੀ, ਜ਼ਹਿਰੀਲੀ ਇੰਡਸਟਰੀ ਲੱਗਣੀ ਸੀ, ਉਹ ਕੈਮੀਕਲ ਵਾਲੀ ਡੈਂਗਾ ਡੂੰਗਾ ਲੱਗਣੇ, ਮਤਲਬ ਜਿਵੇਂ ਇੰਡਸਟਰੀਅਲ ਪਾਰਕ ਲੱਗਣਾ ਸੀ ਜਿਹੜਾ ਇੰਡਸਟਰੀਅਲ ਪਾਰਕ, ਇਹੀ ਇਸ ਦੇ ਡੈਂਗਾ ਡੂੰਗਾ ਲੱਗਣੇ ਸੀ, ਕੈਮੀਕਲ ਵਿੱਚ ਪੈਣਾ ਸੀ ਤੇ ਉਹਦੇ ਨਾਲ ਦਰਿਆ ਦਾ ਪਾਣੀ ਗੰਧਲਾ ਹੋਣਾ ਸੀ ਤੇ ਜੇ ਚਿਮਨੀਆਂ ਦਾ ਧੂੰਆਂ ਨਿਕਲਣਾ ਸੀ ਤੇ ਇਹ ਸਾਡੇ ਜੰਗਲਾਤ ਬਰਬਾਦ ਹੋਣੀ ਸੀ।
ਹੂੰ ਜੀ
ਤੇ ਚਲੋ ਮਾਨ ਸਾਹਿਬ ਨੇ ਇਹ ਗੱਲ ਤੇ ਮੰਨ ਲਈ, ਪ੍ਰੋਜੈਕਟ ਰੱਦ ਕਰਤਾ, ਪਰ ਦੂਜੀ ਗੱਲ ਸਾਡੀ ਉੱਤੇ ਇਹ ਨਹੀਂ ਕੀਤਾ ਵੀ ਸਾਨੂੰ ਪੰਚਾਇਤੀ ਜ਼ਮੀਨ ਪੰਚਾਇਤ ਨੂੰ ਵਾਪਸ ਨਹੀਂ ਕੀਤੀ।
ਜੀ ਜੀ।
ਹਾਂਜੀ,
ਤੇ ਜਿਹੜੀ ਜ਼ਮੀਨ ਦਾ ਰਕਬਾ ਆਪਣਾ ਇੱਕ ਵਾਰੀ ਦੱਸ ਸਕਦੇ ਹੋ ਵੀ ਕਿੱਥੇ ਤੱਕ ਆਪਣਾ?
ਆਹ ਆਹ ਦੇਖੋ ਜੀ, ਆਹ ਆਹ ਮਾਛੀਆਂ ਦੇ ਅੱਗੇ ਹੱਦ ਆ ਗਈ, ਆਹ ਤਰਵੰਜਾ ਕਿੱਲੇ ਇਹ ਸਿੱਖ ਆ, ਪਰ ਇਹ ਅੱਗੇ ਮਾਛੀਆਂ ਦੀ ਹੱਦ ਆ ਜੀ, ਅੱਗੇ ਪਿੰਡ ਵੀ ਮਾਛੀਆਂ ਦਿਸ ਰਿਹਾ।
ਹਾਂਜੀ ਹਾਂਜੀ, ਇਹ ਮਾਛੀਆਂ ਦੀ ਹੱਦ ਹੈ ਜੀ। ਹਾਂਜੀ ਹਾਂਜੀ
ਇਸ ਤੋਂ ਅਗਲੇ ਬੰਨੇ ਅੱਗੇ ਹੈਦਰਾ ਨਗਰ ਪੈ ਜਾਂਦਾ, ਇਹ ਤਰਵੰਜਾ ਕਿੱਲੋ ਉਹ ਤ- ਤੱਕ ਜਾਂਦੇ ਆ, ਸਾਡੇ ਨਾਲੇ ਤੋਂ ਪਾਰ ਤੱਕ ਵੀ ਜਾਂਦੇ।
ਹਾਂਜੀ
ਸਾਡੇ ਉੱਥੇ ਪਿੰਡ ਦੇ ਬੰਦੇ ਖੇਤੀਬਾੜੀ ਕਰਦੇ ਤੇ ਨਾਲੇ ਇਹ ਅ- ਆਪਣੀ ਰੋਜੀ ਰੋਟੀ ਕਮਾਉਂਦੇ। ਇਸ ਪੰਚਾਇਤੀ ਜ਼ਮੀਨ ਤੋਂ ਇਲਾਵਾ ਸਾਡੇ ਪਿੰਡ ਕੋਲ ਕੋਈ ਵੀ ਜ਼ਮੀਨ ਨਹੀਂ ਹੈਗੀ।
ਜੀ।
ਹਾਂ, ਜੇ ਵੀ ਜਿਹਦੇ ਨਾਲ ਸਾਡੀ ਰੋਜੀ ਰੋਟੀ ਚੱਲ ਸਕੇ। ਤੇ ਅਸੀਂ ਇਹ ਪੰਚਾਇਤੀ ਜਿਹੜੀ ਜ਼ਮੀਨ ਬਣਾਈ ਸੀ, ਅਸੀਂ ਪਹਿਲੋਂ ਬੱਤੀ ਸਾਲ ਕੇਸ ਲੜ ਕੇ ਫਿਰ ਪੰਚਾਇਤ ਦੀ ਜ਼ਮੀਨ ਜਿ- ਅ, ਜਿੱਤੀ ਸੀ। ਅਸੀਂ ਇਹ ਜ਼ਮੀਨ ਜਦੋਂ ਪੱਟੀ ਆ ਪੈਂਹਠ ਤੋਂ ਲੱਗ ਕੇ, ਉਦੋਂ ਦੇ ਵਿੱਚ ਹੀ ਅਸੀਂ ਅ- ਵਿਵਾਦਾਂ ਵਿੱਚ ਫਸੇ ਪਏ ਆ। ਤੇ ਉਹ ਕਦੇ ਆਲੂ ਬੀਜ ਫਾਰਮ ਆ ਗਿਆ, ਦੋ ਹਜ਼ਾਰ ਚੌਦਾਂ ਤੋਂ ਅਸੀਂ ਵਾਹੁਣ ਲੱਗੇ, ਉਸ ਤੋਂ ਬਾਅਦ ਆਹੀ ਆ ਗਿਆ ਜੀ ਇੰਡਸਟਰੀਅਲ ਪਾਰਕ ਆ ਗਿਆ। ਇੰਡਸਟਰੀਅਲ ਪਾਰਕ ਤੋਂ ਹੁਣ ਆ ਇਹਨੂੰ ਟ੍ਰਾਂਸਫਰ ਕਰ ਰਹੇ ਅੱਗੇ ਜੰਗਲਾਤ ਨੂੰ।
ਜੀ।
ਤੇ ਇਸ ਜਾਣੀ ਸਾਡੇ ਨਾਲ ਧੋਖੇ ਤੇ ਧੋਖਾ, ਧੋਖੇ ਤੇ ਧੋਖਾ। ਕਿਸੇ ਸਰਕਾਰ ਨੇ ਸਾਡੀ ਅਜੇ ਤੱਕ ਬਾਂਹ ਨਹੀਂ ਫੜੀ, ਨਾ ਕਿਸੇ ਨੇ ਕੋਈ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕੀਤੀ। ਹਾਂਜੀ।
ਤੇ ਜਿਵੇਂ ਤੁਸੀਂ ਦੱਸਦੇ ਆ ਅਠਾਰਾਂ ਲੱਖ ਦੇ ਲਗਭਗ ਪੈਸੇ ਪਾਏ ਗਏ ਆ ਕਿੱਲੇ ਦੇ ਹਿਸਾਬ ਨਾਲ, ਉਹ ਪੰਚਾਇਤ ਕੋਲ ਹੈਗੇ ਆ ਹੁਣ?
ਕੁਛ ਹੈਗੇ ਆ, ਕੁਛ ਮਹਿਕਮਾ ਤੇ ਪੰਚਾਇਤ ਰਲ ਕੇ, ਪੁਰਾਣੀ ਪੰਚਾਇਤ ਰਲ ਕੇ ਕੁਛ ਖਾ ਗਿਆ ਤੇ ਕੁਛ ਹੋ ਸਕਦਾ ਸਰਕਾਰੀ ਤੰਤਰ ਵੀ ਵਿੱਚ ਨਾਲ ਰਲਿਆ ਹੋਵੇ, ਉਹਨਾਂ ਨੇ ਵੀ ਖਾਧਾ। ਜੇ ਸਰਕਾਰੀ ਅ, ਤੰਤਰ ਤੋਂ ਬਿਨਾ ਪੈਸਾ ਉੱਦਾਂ ਖਾਧਾ ਨਹੀਂ ਜਾਂਦਾ, ਚਾਹੇ ਉਹ ਮਹਿਕਮਾ ਲਾ ਲਓ, ਕੋਈ ਵੀ ਅਦਾਰਾ ਲਾ ਲਓ ਸਰਕਾਰੀ, ਉੱਪਰ ਤੋਂ ਉੱਪਰ ਇਹ ਅੱਜ ਤੱਕ ਉਹਨੀਆਂ ਢੇਰੀਆਂ ਪੈਂਦੀਆਂ, ਜਿੰਨੇ ਬੰਦੇ ਵਿੱਚ ਸ਼ਾਮਲ ਹੋਈ ਜਾਂਦੇ ਉਹਨੇ ਢੇਰੀਆਂ। ਸਾਨੂੰ ਤਾਂ ਲੱਗਦਾ ਇਹ ਢੇਰੀਆਂ ਦੇ ਹਿਸਾਬ ਨਾਲ ਵੰਡੇ ਗਏ ਆ ਪੈਸੇ।
ਹਾਂਜੀ, ਸਾਡੇ ਨਾਲ ਪਿੰਡ ਸੇਖੋਵਾਲ ਦੇ ਨੌਜਵਾਨ ਖੜੇ ਨੇ। ਹਾਂ ਬਾਈ, ਆਪਣਾ ਕੀ ਨਾਂ ਜੀ?
ਬਲਜੀਤ ਸਿੰਘ ਨਾਮ ਜੀ।
ਬਲਜੀਤ ਸਿੰਘ ਜੀ, ਇਹ ਜਿਹੜਾ ਜਗ੍ਹਾ ਦੇ ਵਿੱਚ ਬੂਟੇ ਲਗਾਏ ਜਾ ਰਹੇ ਆ, ਇਹ ਬੂਟੇ ਮਤਲਬ ਸਰਕਾਰੀ ਜ਼ਮੀਨ ਵਿੱਚ ਲਗਾਏ ਜਾ ਰਹੇ ਆ ਜਾਂ ਪੰਚਾਇਤ ਦੀ, ਕਿਵੇਂ ਆ ਜੀ?
ਇਹ ਜੀ ਜ਼ਮੀਨ ਤਾਂ ਪੰਚਾਇਤ ਦੀ ਹੈ ਪਿੰਡ ਸੇਖੋਵਾਲ ਦੀ।
ਹੂੰ।
ਤਾਂ ਇਹ ਪੰਚਾਇਤ ਕੋਲੋਂ ਧੱਕੇ ਨਾਲ ਨਾ ਖਰੀਦੀ ਗਈ ਸੀ।
ਹੂੰ।
ਜਿਹੜਾ ਗਲਾਡਾ ਕੰਪਨੀ ਆ ਜਾਂ ਪੰਚਾਇਤ ਮਹਿਕਮਾ, ਉਹਨਾਂ ਨੇ ਪੰਚਾਇਤ ਪਿੰਡ ਦੀ ਪੰਚਾਇਤ ਕੋਲੋਂ ਨਾ ਧੱਕੇ ਨਾਲ ਲਿਖਾ ਲਈ ਜ਼ਮੀਨ।
ਹੂੰ।
ਜੋ ਵੀ ਰਜਿਸਟਰੀ ਵਗੈਰਾ ਹੋਈ ਆ, ਧੱਕੇ ਨਾਲ ਹੋਈ ਆ, ਰਾਤ ਦੇ ਸਮੇਂ ਤੇ ਰਜਿਸਟਰੀ ਹੋਈ ਆ।
ਸ਼ੁਕਰੀਆ, ਮਿਹਰਬਾਨੀ। ਹਾਂਜੀ ਬਾਈ ਜੀ, ਆਪਣਾ ਕੀ ਨਾਂ ਜੀ?
ਮੇਰਾ ਨਾਮ ਗੁਰਪ੍ਰੀਤ ਆ, ਪਿੰਡ ਸੇਖੋਵਾਲ।
ਹਾਂਜੀ ਗੁਰਪ੍ਰੀਤ ਜੀ, ਕੀ ਕਹਿਣਾ ਚਾਹੋਗੇ ਜਿਹੜੇ ਇਹ ਅ, ਖੇਤਾਂ ਦੇ ਵਿੱਚ ਵਾਹੀਯੋਗ ਖੇਤ ਸੀਗੇ, ਕਣਕ ਨੂੰ ਵਹਾ ਕੇ ਉਹਦੇ ਵਿੱਚ ਬੂਟੇ ਲਗਾਏ ਜਾ ਰਹੇ, ਕੀ ਕਹੋਗੇ ਇਹਦੇ ਬਾਰੇ?
ਇਹਦਾ ਜੀ ਬਿਲਕੁਲ ਦਰਅਸਲ ਧੱਕਾ ਗਵਰਨਮੈਂਟ ਦਾ, ਕਿਉਂਕਿ ਪਿੰਡ ਨੇ ਪਹਿਲਾਂ ਇਹ ਜ਼ਮੀਨ ਬਹੁਤ ਔਖੇ ਹੋ ਕੇ ਬਣਾਈ, ਗਰੀਬੀ ਕੱਟ ਕੇ, ਦਰਿਆ ਜਦੋਂ ਚੜ੍ਹਦੇ ਸੀ ਸਾਰਾ ਕੁਝ ਹੁੰਦਾ ਸੀ, ਤੇ ਤੰਗੀਆਂ ਕੱਟ ਕੇ ਬਣਾਈ।
ਹੂੰ। ਹੂੰ। ਉਹਨੂੰ ਹੋ ਜਾ।
ਐਸਸੀ ਕੈਟਾਗਰੀ ਦੇ ਸਾਰੇ ਆਪਣੇ ਵਾਸੀ ਇੱਥੇ, ਤਾਂ ਕਰਕੇ ਇੱਕ ਸਰਪੰਚ ਨਹੀਂ ਅਨਪੜ੍ਹ ਸੀ, ਸਰਪੰਚ ਨਹੀਂ ਅਨਪੜ੍ਹ ਸੀ, ਉਹਦੇ ਕਰਕੇ ਵੀ ਕੁਛ ਉਹਨਾਂ ਨੂੰ ਲਾਹਾ ਮਿਲ ਗਿਆ
ਹੂੰ ਹੂੰ। ਹੂੰ ਹੂੰ ਹੂੰ।
ਜੋ ਹੋਣਾ ਨਹੀਂ ਸੀ ਚਾਹੀਦਾ। ਰਾਤ ਨੂੰ ਸੱਤ ਵਜੇ ਐਤਵਾਰ ਰਜਿਸਟਰੀ ਕਰਾਈ ਇਹਨਾਂ ਨੇ, ਉਹ ਵੀ ਦੂਜੀ ਦੋ ਨੰਬਰ ਹੀ ਹੋ ਗਈ।
ਹੂੰ। ਹੂੰ। ਹੂੰ।
ਸਾਰਾ ਕੁਛ ਹੀ ਦੋ ਨੰਬਰ 'ਚ ਹੋਇਆ।
ਹੂੰ।
ਹੁਣ ਇਹ ਤਰਵੰਜਾ ਕਿੱਲਿਆਂ ਦਾ ਇੱਥੇ ਕਬਜ਼ਾ ਲੈ ਰਹੇ ਨੇ। ਇਹ ਕਹਿ ਰਹੇ ਨੇ ਜੀ ਸਾਡਾ ਸਾਰਾ ਕੁਝ ਕਲੀਅਰ ਆ, ਕਿਉਂਕਿ ਹਾਈ ਕੋਰਟ ਕੇਸ ਚੱਲਦੇ ਆ, ਹਾਈ ਕੋਰਟ ਤੋਂ ਕੋਈ ਆਰਡਰ ਨਹੀਂ ਆਇਆ ਇਹਨਾਂ ਨੂੰ।
ਹੂੰ। ਹੂੰ। ਹੂੰ।
ਨ- ਨਾ ਕੋਈ ਫੈਸਲਾ ਆਇਆ। ਇਸ ਕਰਕੇ ਦਰਅਸਲ ਧੱਕਾ ਜੀ।
ਮਾਤਾ, ਆਪਣਾ ਕੀ ਨਾਂ ਜੀ?
ਅਮਰਜੀਤ ਕੌਰ।
ਇਹ ਜਿਹੜੀ ਜ਼ਮੀਨ ਹੈ ਤੁਹਾਡੀ ਆਪਣੀ ਆ, ਮਤਲਬ ਸ਼ਾਮਲਾਟ ਹੈ ਕਿੱਦਾਂ?
ਆਪਣੀ ਆਪਣੀ ਆ ਵੀਰੇ, ਸ਼ਾਮਲਾਟ ਨਹੀਂ ਹੈਗੀ ਇਹ। ਸਾਡੀਆਂ ਗਰਦੌਰੀਆਂ ਵੀ ਹੈਗੀਆਂ, ਸਭ ਕੁਝ ਹੈਗਾ ਵੀਰ ਜੀ, ਆ ਦੇਖ ਲਓ ਕਾਗਜ਼ਾਂ ਤੇ ਸਭ ਕੁਛ। ਹਾਂਜੀ, ਸਟੇ ਵੀ ਲੱਗਿਆ ਹੋਇਆ, ਸਾਰਾ ਕੁਝ ਹੀ ਆ।
ਪੰਚਾਇਤ ਨਾਲ ਕੇਸ ਜਿੱਤਿਆ।
ਹਾਂਜੀ, ਆ ਜੀ ਇਹਨਾਂ ਦਾ ਕਹਿੰਦੇ ਗਲਾਡਾ ਦੇ ਨਾਲ ਕੇਸ ਚੱਲ ਰਿਹਾ ਸੀ, ਜਿਹੜਾ ਇਹਨਾਂ ਨੇ ਜਿੱਤਿਆ ਜਿੱਤਿਆ। ਇਹਨਾਂ ਦੇ ਨੌ ਜ਼ਮੀਨ ਹੈ ਤੇ ਖੁਦ ਰਜਿਸਟਰੀ ਦੇ ਪੇਪਰ ਦਿਖਾ ਰਹੇ ਆ। ਜਾਓਗੇ ਮਤਲਬ ਸਰਕਾਰ ਦੇ ਕੋਲੋਂ ਕੀ ਮੰਗ ਤੁਹਾਡੀ?
ਇਹ ਸਾਡੀ ਜ਼ਮੀਨ ਨਾ ਵਾਹੀ ਜਾਵੇ ਬਸ।
ਹੂੰ।
ਜਿੱਥੋਂ ਤੱਕ ਤੁਹਾਡੀ ਵੀਰ ਜੀ ਜ਼ਮੀਨ ਆਉਂਦੀ ਨੇ, ਤੁਸੀਂ ਓਨੀ ਵਾਹ ਲਓ, ਆਹ ਤਾਂ ਹੈ ਹੀ ਨਹੀਂ ਵਿੱਚ ਜਿਹੜੀ ਵਾਹੀ ਜਾਂਦੇ ਹੈਗੇ ਆ। ਹਾਂ, ਬਾਕੀ ਜੀ ਵੀਰ ਜੀ, ਬਾਕੀ ਵੀ ਹੁਣ ਕਿੱਥੋਂ ਤੱਕ ਸੀ ਸਾਰੀ ਇੰਨੀ, ਬਾਕੀ ਐਵੇਂ ਵਾਹੀ ਜਾਂਦੇ।
ਤੁਹਾਨੂੰ ਵਾਹੁੰਦੇ ਨੂੰ ਕਿੰਨਾ ਚਿਰ ਹੋ ਗਿਆ ਜ਼ਮੀਨ ਨੂੰ?
ਸਾਨੂੰ ਤਾਂ ਵੀਰੇ ਅਸੀਂ ਤੇ ਉੱਨੀ ਸੌ ਚੁਰਾਨਵੇਂ ਦੇ ਵਾਹੁਣੇ ਪਏ ਆ, ਚੁਰਾਨਵੇਂ ਬਾਨਵੇਂ ਦੇ।
ਅੱਛਾ ਜੀ।
ਮੁੱਲ ਖਰੀਦੀ ਆ ਵੀਰੇ ਅਸੀਂ ਉਧਰੋਂ ਅਠਾਰਾਂ ਕਿੱਲੇ ਵੇਚ ਕੇ ਆ ਲਈ, ਸਾਡੀ ਆ ਵੀ ਨਹੀਂ ਰਹਿੰਦੀ ਪਈ ਹੁਣ।
ਨਹੀਂ, ਮੈਂਬਰ ਪੰਚਾਇਤ ਦਾ ਕਹਿਣਾ ਹੈ ਵੀ ਧੱਕੇ ਨਾਲ ਜ਼ਮੀਨਾਂ ਦੇ ਪੈਸੇ ਵੀ ਦਿੱਤੇ ਆ, ਅਕਾਊਂਟਾਂ 'ਚ ਪਾਏ ਆ, ਤੁਹਾਡੇ ਅਕਾਊਂਟ 'ਚ ਕੋਈ ਪੈਸਾ ਆਇਆ?
ਨਹੀਂ, ਕੋਈ ਕੋਈ ਪੈਸਾ ਨਹੀਂ ਆਇਆ ਸਾਡੇ।
ਹੂੰ ਹੂੰ।
ਹਾਂ, ਸੇਖੋਵਾਲ ਦੇ ਸਰਪੰਚ ਮੈਂਬਰ ਉਹ ਖਾ ਗਿਆ ਜੋ ਖਾ ਗਏ, ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਸਾਈਨ ਕਦੋਂ ਕੀਤੇ ਆ, ਕਦੋਂ ਜ਼ਮੀਨ ਵਿਕੀ ਆ, ਸਾਨੂੰ ਕੋਈ ਪਤਾ ਨਹੀਂ ਵੀਰ ਜੀ।
ਐਨ ਵੀ ਧੱਕੇ ਨਾਲ ਕਰਾਏ।
ਇਹ ਬਾਈ ਕਿੱਲੇ ਦਾ ਟਾਕੇ ਜੀ, ਗਿਆਰਾਂ ਕਿੱਲੇ ਇਹਨਾਂ ਕੋਲ ਨੇ, ਗਿਆਰਾਂ ਕਿੱਲੇ ਸਾਡੇ ਕੋਲ।
ਹਾਂਜੀ ਬਾਈ, ਪਹਿਲਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਂ ਜੀ ਕੁਲਦੀਪ ਸਿੰਘ ਜੀ।
ਸਰ, ਅੱਜ ਆ ਜਿਹੜੇ ਜ਼ਮੀਨ ਦੇ ਵਿੱਚ ਬੂਟੇ ਲਗਾਏ ਜਾ ਰਹੇ ਆ, ਇਹ ਕਿਹਨਾਂ ਵੱਲੋਂ ਲਗਾਏ ਜਾ ਰਹੇ ਜੀ ਤੇ ਤੁਹਾਡਾ ਕੀ ਕਹਿਣਾ ਜੀ?
ਇਹ ਤਾਂ ਹੁਣ ਸਾਨੂੰ ਤਾਂ ਕਹਿੰਦੇ ਸਾਨੂੰ ਤਾਂ ਕਹਿੰਦੇ ਪਏ ਨੇ ਵੀ ਜੰਗਲਾਤ ਮਹਿਕਮੇ ਨੇ ਖਰੀਦੀ ਹੈ।
ਹਾਂਜੀ। ਹੂੰ
ਜੇ ਖਰੀਦੀ ਤੇ ਫਿਰ ਨਿਸ਼ਾਨਦੇਹੀ ਕੀਤੀ ਸੀ ਇਹ ਤੋਂ ਇੱਧਰ ਇੱਧਰ ਇਹਨਾਂ ਨੇ, ਤੇ ਹੁਣ ਜ਼ਮੀਨ ਦੇ ਵਿੱਚ ਜਾਣ ਕੇ ਧੱਕੇ ਨਾਲ ਕਿਉਂ ਵੜ ਰਹੇ ਨੇ?
ਹੂੰ ਹੂੰ ਇਹਦੇ ਵਿੱਚ ਤੁਹਾਡੀ ਜ਼ਮੀਨ ਵੀ ਆਂਦੀ ਹੈ?
ਹਾਂਜੀ, ਗਿਆਰਾਂ ਕਿੱਲੇ ਮੇਰੇ ਨੇ, ਮੇਰੇ ਤਿੰਨ ਭਾਈਆਂ ਅਸੀਂ ਇਕੱਠੇ ਆ।
ਅੱਛਾ ਜੀ।
ਟਾਵਰ ਲਾਈਨ ਸਾਰੀ ਇੱਥੋਂ ਲੈ ਕੇ ਸਾਡੀ ਹੈ ਜੀ।
ਉਹ ਕੈਮਰਾ ਮਾਰੋ। ਅੱਛਾ ਜੀ।
ਇਹ ਟਾਵਰ ਲਾਈਨ ਤੋਂ ਉਹ ਆਪਣੇ ਰੋਡ, ਪੱਕੇ ਰੋਡ ਸੜਕ ਤੱਕ ਸਾਡੀ ਹੈ ਜੀ।
ਹੂੰ ਹੂੰ ਤੇ ਤੁਸੀਂ ਵੀ ਪੁਰਾਣੇ ਵਾਹੁੰਦੇ ਹੋ ਇਹਨੂੰ?
ਤੇ ਮੈਂ ਕਿਹਾ ਜੀ ਸਾਡੇ ਕੋਲ ਸੱਤਰ ਸਾਲ ਦੀ ਗਰਦਾਵਰੀ ਆ ਜੀ ਪਈ ਸਾਡੀ, ਜਿਹੜੀ ਇਹਨਾਂ ਨੇ ਹੇਰਾ ਫੇਰੀ ਨਾਲ ਰਜਿਸਟਰੀਆਂ ਬਣਵਾ ਲਈਆਂ, ਡਿਗਰੀਆਂ ਸਾਡੀਆਂ ਹੋਈਆਂ ਜ਼ਮੀਨ ਦੀਆਂ।
ਮਕਾਨ ਵਿੱਚ ਲੱਗੇ, ਟਰਾਂਸਫਾਰਮ ਵਿੱਚ ਲੱਗੇ, ਮੀਟਰ ਵਿੱਚ ਲੱਗੇ, ਸਭ ਜਵਾਕਾਂ ਦੇ ਜੰਪਰ ਦੀਆਂ ਸਾਡੇ ਕੋਲ ਪਈਆਂ।
ਆਹ ਜ਼ਮੀਨ ਸਟੇ ਹੋਇਆ, ਆਰਡਰ ਦੀ ਕਾਪੀ ਐਵੇਂ ਸਾਨੂੰ ਥੋੜੀ ਕੋਲ ਮਿਲ ਜਾਂਦੀ ਸੀ।
ਤੇ ਤੁਸੀਂ ਜਿਹੜੀ ਇਹ ਆ ਜਿਹੜੀ ਇਹ ਕਾਪੀ ਵਗੈਰਾ ਹੈਗੀ ਆ, ਜਾਂ ਕੋਈ ਕਿਸਾਨ ਯੂਨੀਅਨ ਵਾਲੇ ਕਿਸੇ ਲੀਡਰ ਨਾਲ ਕੋਈ ਗੱਲਬਾਤ ਕੀਤੀ ਹੈ?
ਹਾਂਜੀ, ਨਹੀਂ, ਅਸੀਂ ਕਿਸੇ ਨਾਲ ਨਹੀਂ ਕੀਤੀ ਏਦਾਂ ਦੀ ਗੱਲ।
ਹਾਂਜੀ।
ਸਾਨੂੰ ਤੇ ਆਰਡਰ ਦੀ ਕਾਪੀ ਮਿਲੀ, ਇਹਨਾਂ ਨੂੰ ਜਿੰਨੀ ਵਾਰ ਆਏ ਨੇ ਗਲੱਡ ਵਾਲੇ ਕਿਸੇ ਨੇ ਵੇਚਣੀ ਵੀ ਸਾਡੇ ਏਦਾਂ ਮੜੇ ਨਹੀਂ ਜ਼ਮੀਨ 'ਚ।
ਹੂੰ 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 ਹਾਂਜੀ ਹਾਂਜੀ ਵੀਰੇ, ਆਪਣਾ ਕੀ ਨਾਮ ਜੀ?
ਸੁਖਦੇਵ ਸਿੰਘ ਜੀ।
ਸਰ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤੇ ਕਹਿਣਾ ਚਾਹੁੰਦੇ ਜਿੰਨੀ ਇਹਨਾਂ ਦੀ ਜਗ੍ਹਾ ਬਣਦੀ ਜੀ ਉਨੀ ਵਾਹੁਣ, ਨਜਾਇਜ਼ ਨਾ ਕਰਨ ਵੀ ਸਾਡੇ ਨਾਲ।
ਹੂੰ ਹੂੰ ਹੂੰ
ਜੇ ਸਾਡੇ ਕੇਸ ਚੱਲਦੇ ਪਏ ਆ ਗਲਾਡਾ ਨਾਲ ਵੀ, ਸਾਡੇ ਗਰਦੌਰੀਆਂ ਦੀ ਜਗ੍ਹਾ ਨਾ ਛੇੜਨ।
ਜਿਹੜਾ ਕੇਸ ਤੁਹਾਡਾ ਚੱਲ ਰਿਹਾ, ਅਜੇ ਤੱਕ ਉਹਦਾ ਕੋਈ ਫੈਸਲਾ ਆਇਆ ਕੋਈ?
ਕੋਈ ਫਾਇਦਾ, ਸਾਨੂੰ ਸਟੇ ਮਿਲਿਆ, ਅਸੀਂ ਆਪਦੀ ਜ਼ਮੀਨ ਬੀਜ ਰਹੇ ਹਾਂ, ਕੇਸ ਚੱਲੀ ਜਾ।
ਹੂੰ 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 ਜਦੋਂ ਤੱਕ ਕੋਈ ਉਸ ਮਸਲੇ ਦਾ ਕੋਈ ਹੱਲ ਨਹੀਂ ਹੁੰਦਾ ਕੋਈ।
ਹਾਂ, ਪੰਚਾਇਤ ਤੋਂ ਵੀ ਕੇਸ ਲੜਿਆ ਅਸੀਂ ਪਹਿਲਾਂ, ਪੰਚਾਇਤ ਤੋਂ ਵੀ ਜਿੱਤਿਆ ਆ ਜੀ।
ਜੀ ਜੀ।
ਪੁਰਾਣਾ ਗਰਦੌਰੀਆਂ ਦੀ ਪੈਲੀ ਵਾਹੁੰਦੇ ਅਸੀਂ।
ਇਹ ਆਲੂ ਫਾਰਮ ਦਾ ਸਾਡਾ ਸਟੇ ਹੋਇਆ ਜੀ।
ਆਲੂ ਫਾਰਮ ਵੀ ਪੈਲੀ ਵਾਹੁੰਦਾ ਰਿਹਾ, ਸਾਡੀ ਪੈਲੀ ਵਗਦੀ ਰਹੀ ਜੀ। ਆਲੂ ਫਾਰਮ ਨਹੀਂ ਛੇੜਿਆ ਵੀ। ਅਸੀਂ ਤਾਂ ਆਪਣੀ ਜ਼ਮੀਨ ਹੀ ਮੰਗਦੇ,
ਵੀ ਸਾਡੀ ਜ਼ਮੀਨ ਸਾਨੂੰ ਦਿੱਤੀ ਜਾਵੇ।
ਹੂੰ
ਸਾਡਾ ਸਾਨੂੰ ਹੱਕ ਮਿਲਣਾ ਚਾਹੀਦਾ।
ਨਹੀਂ, ਜਿੱਥੇ ਇਹਨਾਂ ਦੀ ਭਾਜੀ ਪਤਾ ਗੱਲ ਕੀ ਹੈ, ਜਿੱਥੇ ਇਹਨਾਂ ਦਾ ਨਿਸ਼ਾਨਦੇਹੀ ਕੀਤੀ, ਇਹਨਾਂ ਨੂੰ ਚਾਹੀਦਾ ਪਹਿਲੇ ਨੰਬਰ ਉੱਥੇ ਵੜਨਾ।
ਹੂੰ ਹੂੰ
ਨਜਾਇਜ਼ ਅਸੀਂ ਕਿਸੇ ਦੀ ਪੈਲੀ 'ਚ ਵੜਾਂਗੇ, ਅਗਲਾ ਘੱਟ ਕਰੇਗਾ ਫਿਰ।
ਹੂੰ ਹੂੰ।
ਜੀ।
ਇਹਨਾਂ ਨੂੰ ਆਪਣੇ ਆਪ ਅਫਸਰਾਂ ਨੂੰ ਚਾਹੀਦਾ ਵੀ ਜੇ ਇਹ ਆਰਡਰ ਦੀ ਕਾਪੀ, ਐਵੇਂ ਪਾਗਲ ਥੋੜੀ ਨੇ ਜਿਹੜੇ ਵੀ ਜੱਜ ਬੈਠੇ ਨੇ ਐਡੇ ਐਡੇ ਸੀਨੀਅਰ, ਵੀ ਜਿਹਨੇ ਸਾਨੂੰ ਇਹ ਆਰਡਰ ਦੀ ਕਾਪੀ ਦਿੱਤੀ ਹੈ।
ਨਹੀਂ ਵੀਰ ਜੀ, ਅਸੀਂ ਤਾਂ ਤੁਹਾਨੂੰ ਵੀ ਨਹੀਂ ਕੁਛ ਹੋਇਆ, ਤੁਸੀਂ ਵੀ ਤਾਂ ਸਾਡੇ ਵਰਗੇ ਹੀ ਆ।
ਸਟੇ ਸਾਡਾ ਹੋਇਆ, ਇਹ ਆ ਕੇ ਐਵੇਂ ਧੱਕੇ ਨਾਲ ਬਾਹਰ ਕੇ ਵਿੱਚ ਜ਼ਮੀਨ ਆਰਡਰ ਦੀ ਕਾਪੀ
ਹਾਂਜੀ, ਸਟੇ ਦੀਆਂ ਆਰਡਰ ਦੀਆਂ ਕਾਪੀਆਂ ਜੀ, ਤੇ ਹਾਂਜੀ ਵੀ ਜਿਨ੍ਹਾਂ ਦੇ ਉੱਪਰ ਖਾਸ ਕਰਕੇ ਇਹ ਜ਼ਮੀਨਾਂ ਵਾਹਣ ਵਾਸਤੇ ਮਿਲੀਆਂ, ਸਮਾਂ ਇਹਨਾਂ ਨੂੰ ਮਿਲਿਆ ਹੋਇਆ, ਸਟੇ ਦੀ ਕਾਪੀ ਹੈ ਜੀ।
ਦੀ ਕਾਪੀ ਹੈ ਜੀ ਜਿਹੜੀ ਗੱਲ ਹਾਂ। ਅਸੀਂ ਸੱਤ ਘਰ ਆ ਜੀ, ਸੱਤ ਘਰ ਆ ਜੀ, ਸੱਤਾਂ ਦੇ ਸਟੇ ਹੋਇਆ ਜੀ ਸੱਤਾਂ ਦਾ ਸਾਡਾ, ਬਾਕੀਆਂ ਦਾ ਨਹੀਂ ਅਸੀਂ ਕਹਿੰਦੇ ਕਿਉਂ ਜਿੱਥੇ ਇਹਨਾਂ ਦੀ ਆਮਦੀ ਆਪਣੀ ਲੈਣ।
ਜੀ।
ਪਰ ਜਿਹੜਾ ਕੋਈ ਇਹਨਾਂ ਦਾ ਗਲਾਡਾ ਦਾ ਅਫਸਰ ਸਾਡੇ ਨਾਲ ਗੱਲ ਤੇ ਕਰੇ ਆ ਕੇ ਵੀ ਹਾਂ ਵੀ ਤੇਰੇ ਕੋਲ ਕੀ ਹੈ, ਕੀ ਪਾਵਰ ਤੇਰੇ ਕੋਲ ਵਿਖਾ, ਕੋਈ ਗਰਦਾਵਰੀ ਵਿਖਾਵੇ ਮੈਨੂੰ। ਐਵੇਂ ਆ ਕੇ ਸਾਰੇ ਸੱਚੇ ਹੋ ਜਾਂਦੇ ਨਹੀਂ ਅਸੀਂ ਜ਼ਮੀਨ ਖਰੀਦੀ ਹੈ। ਸਾਡੇ ਕੋਲ ਅਸੀਂ ਗਰਦਾਵਰੀਆਂ ਵਿਖਾਉਂਦੇ ਹਾਂ, ਪੈਂਤੀ ਚਾਲੀ ਚਾਲੀ ਸਾਲ ਦੀ ਗਰਦਾਵਰੀ ਸਾਡੇ ਨਾਲ।
ਇੱਥੇ ਅਧਿਕਾਰੀ ਪਹੁੰਚੇ ਹੋਏ ਨੇ ਜੰਗਲਾਤ ਮਹਿਕਮਾ ਤੋਂ, ਸੋ ਇੱਥੇ ਦੀ ਨਿਸ਼ਾਨਦੇਹੀ ਕਰਕੇ ਇੱਥੇ ਬੂਟੇ ਲਗਾਏ ਜਾ ਰਹੇ ਆ ਤੇ ਪਿੰਡ ਵਾਸੀਆਂ ਦਾ ਇਹ ਕਹਿਣਾ ਹੈ ਸੇਖੋ ਵਾਲਿਆਂ ਦਾ ਕਿ ਸਾਡੇ ਨਾਲ ਧੱਕਾ ਹੋ ਰਿਹਾ। ਜੰਗਲਾਤ ਮਹਿਕਮੇ ਦੇ ਅਧਿਕਾਰੀ ਉਹ ਵੀ ਖੜੇ ਨੇ। ਸੋ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ? ਪਿੰਡ ਵਾਸੀਆਂ ਦਾ ਇਹ ਕਹਿਣਾ ਹੈ ਵੀ ਇਹ ਜਿਹੜੀਆਂ ਜ਼ਮੀਨਾਂ ਜਿਹੜੀਆਂ ਅਸੀਂ ਕਈ ਸਾਲਾਂ ਤੋਂ ਵਾਹੁੰਦੇ ਆ ਰਹੇ ਹਾਂ, ਅੱਜ ਉਸ ਜ਼ਮੀਨ ਨੂੰ ਵਾਹ ਕੇ ਉਹਦੇ ਵਿੱਚ ਆ ਬੂਟੇ ਲਗਾਏ ਜਾ ਰਹੇ ਆ, ਜਿਹੜੀ ਬੀਜੀ ਹੋਈ ਕਣਕ ਹੈ ਉਹ ਸਾਰੇ ਖੇਤ ਵਾਹ ਦਿੱਤੇ ਗਏ ਨੇ, ਕੀ ਕਹੋਗੇ?
ਅਸੀਂ ਬਾਈਟ ਦੇਣ ਦੇ ਸਮਰੱਥ ਅਧਿਕਾਰੀ ਨਹੀਂ ਹੈਗੇ ਜੀ, ਰੇਂਜ ਅਫਸਰ ਨਾਲ ਇਹਦੇ ਸੰਬੰਧ 'ਚ ਗੱਲ ਕਰੀ ਜੀ।
ਅੱਛਾ ਜੀ। ਜਿਹੜੇ ਜੰਗਲਾਤ ਮਹਿਕਮੇ ਦੇ ਨੌਜਵਾਨ ਹੈ ਜੀ, ਉਹ ਬਿਆਨ ਦੇਣ ਨੂੰ ਤਿਆਰ ਨਹੀਂ। ਉਹਨਾਂ ਦਾ ਇਹ ਕਹਿਣਾ ਕਿ ਅਸੀਂ ਬਿਆਨਬਾਜ਼ੀ ਕਰ ਨਹੀਂ ਸਕਦੇ, ਸਾਡੇ ਰੇਂਜ ਅਫਸਰ ਜਿਹੜੇ ਆ ਉਹ ਤੁਹਾਡੇ ਨਾਲ ਬਿਆਨ ਸਾਂਝੇ ਕਰ ਸਕਦੇ ਆ। ਤੇ ਜਿਹੜੇ ਉੱਚ ਅਧਿਕਾਰੀ ਵੀ ਉਹ ਆਪਣੀਆਂ ਆਪਣੀਆਂ ਗੱਡੀਆਂ ਦੇ ਵਿੱਚ ਬੈਠੇ ਆ ਅਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਵੀ ਕੈਮਰੇ ਮੂਹਰੇ ਆ ਕੇ ਬਿਆਨ ਦੇਣ ਤੋਂ ਭੱਜ ਰਹੇ ਆ। ਸੋ ਸਾਡੇ ਨਾਲ ਵੀਰ ਕਸ਼ਮੀਰ ਸਿੰਘ ਜੀ ਫੇਰ ਜੁੜੇ ਨੇ। ਸੋ ਹਾਂਜੀ ਵੀਰ ਜੀ, ਤੁਸੀਂ ਅਧਿਕਾਰੀਆਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕੀ ਕਹਿਣਾ ਜੀ?
ਦੇਖੋ ਜੀ, ਜਿਵੇਂ ਇਹ ਭੱਜੂ ਭੱਜੂ ਕਰਦੇ ਆ, ਜੇ ਕੋਈ ਅਫਸਰ ਗੱਲ ਕਰਕੇ ਰਾਜੀ ਨਹੀਂ, ਕੋਈ ਕਹਿੰਦਾ ਕਿਸੇ ਦਾ ਅਧਿਕਾਰ ਆ, ਕੋਈ ਕਹਿੰਦਾ ਕਿਸੇ ਦਾ ਅਧਿਕਾਰ ਆ, ਇਹਦਾ ਮਤਲਬ ਵਿੱਚ ਕੋਈ ਨਾ ਕੋਈ ਦਾਲ ਦੇ ਵਿੱਚ ਕਾਲਾ ਹੈਗਾ। ਬਿਲਕੁਲ ਸਿੱਧੀ ਗੱਲ ਤਾਂ ਹੋਣੀ ਨਹੀਂ ਕੋਈ ਗੱਲਬਾਤ ਜਿਹੜੀ, ਨਹੀਂ ਤਾਂ ਅਧਿਕਾਰੀ ਹੋਵੇ, ਇੱਕ ਬੰਦਾ ਤਰਵੰਜਾ ਕਿੱਲੇ ਜ਼ਮੀਨ ਲੈਣ ਆਇਆ ਤਾਂ ਕਹਿ ਦੇ ਮੇਰੇ ਕੋਲ ਅਧਿਕਾਰ ਨਹੀਂ ਬਿਆਨ ਦੇਣ ਦਾ, ਤੇ ਕੋਈ ਨਾ ਕੋਈ ਇਹਦਾ ਸਮਝ ਲਓ ਵੀ ਕਿਤੇ ਨਾ ਕਿਤੇ ਕੱਚ ਤਾਂ ਹੈ ਜਾਂ ਝੂਠ ਬੋਲਦਾ ਕੋਈ, ਕੋਈ ਨਾ ਕੋਈ ਮਹਿਕਮਾ ਤਾਂ ਝੂਠ ਬੋਲਦਾ ਹੀ ਹੋਊਗਾ। ਵੀ ਅਸੀਂ ਤਾਂ ਸਪਸ਼ਟ ਤੌਰ ਤੇ ਤਾਂ ਕਹਿ ਨਹੀਂ ਸਕਦੇ, ਪਰ ਜਿਹੜੇ ਬਿਆਨ ਦੇਣ ਤੋਂ ਭੱਜਣਾ ਆ, ਇਹਦਾ ਮਤਲਬ ਲੱਗਦਾ ਵੀ ਜੀ ਸਾਨੂੰ ਸਾਫ਼ ਪਤਾ ਲੱਗਦਾ ਵੀ ਇਹਦੇ ਵਿੱਚ ਕੋਈ ਨਾ ਕੋਈ ਓਹਲਾ ਜ਼ਰੂਰ ਆ।
ਸਾਡੇ ਕੈਮਰੇ ਦੇ ਮੂਹਰੇ ਆਉਣ ਤੋਂ ਭੱਜ ਰਹੇ ਆ, ਕਿਉਂਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਸਾਨੂੰ ਜੋ ਉੱਪਰੋਂ ਫਰਮਾਨ ਆਇਆ ਅਸੀਂ ਉਹ ਆਪਣੀ ਡਿਊਟੀ ਨਿਭਾ ਰਹੇ ਹਾਂ। ਅਤੇ ਜਿਹੜੇ ਗੱਡੀਆਂ ਦੇ ਵਿੱਚ ਅਫਸਰ ਬੈਠੇ ਸੀ ਉਹ ਵੀ ਬਿਆਨ ਦੇਣ ਤੋਂ ਮੁੱਕਰ ਰਹੇ, ਉਹ ਕਹਿੰਦੇ ਸਾਡੇ ਉੱਚ ਅਧਿਕਾਰੀ ਆ ਕੇ ਬਿਆਨ ਦੇਣਗੇ, ਜਿੰਨਾ ਚਿਰ ਤੱਕ ਉਹ ਨਹੀਂ ਆਉਂਦੇ ਓਨਾ ਚਿਰ ਤੱਕ ਅਸੀਂ ਕੋਈ ਬਿਆਨ ਨਹੀਂ ਦੇ ਸਕਦੇ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਕਾਬਲ ਸਿੰਘ ਰਾਠੌਰ, Desh Duniya ਚੈਨਲ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।